ਸਰ, ਪਹਿਲਾਂ ਹੁਣ ਤੱਕ ਦੱਸ ਦਿਓ ਕਿ ਕੀ ਕਾਰਵਾਈ ਕੀਤੀ ਗਈ ਹੈ?
ਜਿਹੜੇ IELTS ਸੈਂਟਰ ਵਿਦਆਊਟ ਲਾਇਸੈਂਸ ਚੱਲ ਰਹੇ ਨੇ, ਉਹਨਾਂ ਦੀ ਇੰਸਪੈਕਸ਼ਨ ਕੀਤੀ ਜਾ ਰਹੀ ਹੈ, ਜਾਂ ਜਿਹੜੇ ਕੋਈ ਵੱਧ ਪੈਸੇ ਲੈ ਰਹੇ ਨੇ ਜਾਂ ਕੁਝ ਵੀ ਇਰੈਗੂਲਰਿਟੀਜ਼ ਜਿਨ੍ਹਾਂ ਦੇ ਵਿੱਚ ਵੀ ਹੈਗੀਆਂ, ਉਹ ਚੈਕਿੰਗ ਕੀਤੀ ਜਾ ਰਹੀ ਹੈ।
ਸਰ, ਕੀ ਚੈਕਿੰਗ ਪਾਇਆ ਗਿਆ?
8 ਤੋਂ 10 ਸੈਂਟਰ ਹੈਗੇ ਨੇ ਜਿਹੜੇ ਵਿਦਆਊਟ ਲਾਇਸੈਂਸ ਚੱਲ ਰਹੇ ਨੇ। ਆਲਦੋ ਉਹਨਾਂ ਨੇ ਅਪਲਾਈ ਕੀਤਾ ਹੋਇਆ, ਪਰ ਇਹਨਾਂ ਕੋਲ they are not got any licence.
ਤੇ ਸਰ, ਹੁਣ ਸੀਲ ਕੀਤੇ ਗਏ ਨੇ?
ਬਿਲਕੁਲ ਸੀਲ ਕੀਤੇ ਗਏ।
ਤੇ ਸਰ, ਵੇਖਣ ਨੂੰ ਮਿਲ ਰਿਹਾ ਕਿ ਉਹ ਬਹੁਤ ਜ਼ਿਆਦਾ ਬਿਹੇਵ ਜਿਹੜਾ ਵਾ ਅਫਸਰ ਹੋ ਕੇ ਤੁਹਾਡੇ ਨਾਲ ਜਿਹੜਾ ਕਰ ਰਹੇ ਨੇ।
ਚਲੋ, ਜਦੋਂ ਕਿਸੇ ਨੂੰ ਦਰਦ ਹੁੰਦੀ, ਉਹ ਮਾੜਾ ਚੰਗਾ ਬੋਲਦਾ ਹੀ ਹੈ। ਮੈਂ ਆਪਣੀ ਡਿਊਟੀ ਕਰ ਰਿਹਾ ਵਾਂ, ਇਹ ਆਪਣੀ ਡਿਊਟੀ ਕਰ।
ਸਰ, ਡਾਕੂਮੈਂਟ ਤੇ ਕਬਜ਼ੇ 'ਚ ਲਏ ਗਏ?
ਹਾਂ, ਡਾਕੂਮੈਂਟ ਵੀ ਮਿਲੇ ਨੇ, ਕੁਛ ਪਾਸਪੋਰਟ ਵੀ ਮਿਲੇ ਨੇ, ਜਿਹੜੇ ਕਿ ਇਹ ਪਾਸਪੋਰਟ ਕਿਸੇ ਦਾ ਵਿਦਹੈਲਡ ਨਹੀਂ ਕਰ ਸਕਦੇ, ਓਰੀਜਨਲ ਪਾਸਪੋਰਟ ਇਹਨਾਂ ਕੋਲ ਨੇ। ਕੁਛ ਇੱਕ ਦੋ ਵਿੱਚ ਆਪਾਂ ਚੈੱਕ ਬੁੱਕ ਜਿਹੜੀਆਂ ਮਿਲੀਆਂ, ਸਾਈਨ ਮਿਲੀਆਂ ਹੈਗੀਆਂ ਬੱਚਿਆਂ ਦੀਆਂ ਕੀਤੀਆਂ ਹੋਈਆਂ, ਤੇ ਜਿੱਥੋਂ ਇਹ ਲੱਗਦਾ ਵੀ ਇਹ ਬੱਚਿਆਂ ਦੇ ਐਕਸਪਲੋਇਟੇਸ਼ਨ ਹੋ ਰਹੀ।
ਸਰ, ਕੈਨੇਡਾ ਵਿੱਚ ਵੀ ਇਹੋ ਕੁਝ ਹੋਇਆ ਸੀ ਕਿ ਬੱਚੇ ਕਾਫੀ ਫਸ ਗਏ, ਡਿਪੋਰਟ ਕੀਤੇ ਗਏ।
That's why State of Punjab ਨੇ ਐਕਸ਼ਨ ਲਿਆ ਵੀ ਸਾਰੇ ਜ਼ਿਲ੍ਹਿਆਂ ਦੇ ਵਿੱਚ ਚੈਕਿੰਗ ਚੱਲ ਰਹੀ ਹੈ ਤੇ ਉਸੇ ਲੜੀ ਦੇ ਵਿੱਚ ਤਰਨਤਾਰਨ ਦੇ ਵਿੱਚ ਵੀ ਚੈਕਿੰਗ ਚੱਲ ਰਹੀ ਹੈ।
ਤੁਹਾਡਾ ਨਾਮ?
ਰਣਜੀਤ ਸਿੰਘ ਮੇਰਾ ਨਾਮ ਹੈ।
ਤੇ ਸਰ, ਜਿਹੜਾ IELTS ਸੈਂਟਰ, ਤੁਹਾਡਾ ਨਾਮ ਕੀ IELTS ਸੈਂਟਰ?
ਪਿੱਛੇ ਫੋਟੋਆਂ ਵੀ ਆ ਜਾਣ ਸਾਡੀਆਂ ਭਾਜੀ।
IELTS ਸੈਂਟਰ ਸਾਡੇ ਦਾ ਨਾਮ ਵੀਜ਼ਾ ਲਾਇਬ੍ਰੇਰੀ ਹੈ ਜੀ।
ਅੱਛਾ ਸਰ, ਇੱਕ ਵੇਖਣ ਨੂੰ ਮਿਲਿਆ ਤਰਨਤਾਰਨ ਦੇ ਸਟਾਫ ਵੱਲੋਂ, ਐਸਡੀਐਮ ਵੱਲੋਂ ਕਾਰਵਾਈ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ?
ਹਾਂਜੀ, ਬਿਲਕੁਲ ਸਰ, ਸਹੀ ਕਾਰਵਾਈ ਕੀਤੀ ਹੈ। ਜਿਨ੍ਹਾਂ ਦੇ ਡਾਕੂਮੈਂਟ ਨਹੀਂ ਪੂਰੇ, ਉਹ ਪੂਰੇ ਕਰਨੇ ਚਾਹੀਦੇ ਹੈ ਜੀ। ਥਾਂ ਥਾਂ ਤੇ ਹੱਟੀ ਹੱਟੀ ਖੋਲੀ ਜਾਂਦੇ ਜੀ ਬਿਨਾਂ ਕਿਸੇ ਗੱਲ ਤੋਂ, ਹਨਾ। ਅਸੀਂ ਮਤਲਬ ਸਾਰੇ ਡਾਕੂਮੈਂਟ ਪੂਰੇ ਕਰਕੇ ਇੰਨੇ ਪੈਸੇ ਲਾ ਕੇ ਬੈਠੇ ਹਾਂ ਜੀ। ਵਧੀਆ ਗੱਲ ਹੈ ਜੀ, ਸਰਕਾਰ ਨੇ ਬਹੁਤ ਵਧੀਆ ਕਦਮ ਚੁੱਕਿਆ, ਖੁਸ਼ ਹੈ ਜੀ।
ਪਰ ਸਰ, ਇਹਨਾਂ ਨੇ ਵੱਡੇ ਖੋਲ ਕੇ ਬੈਠੇ, ਇਹਨਾਂ ਨੂੰ ਇਹ ਨਹੀਂ ਪਤਾ ਕਿ ਬੱਚਿਆਂ ਦਾ ਭਵਿੱਖ ਕੈਨੇਡਾ ਵਿੱਚ ਖਰਾਬ ਹੋਇਆ ਕਿਤੇ ਵੀ।
ਸਰ, ਲਾਲਚ ਬੁਰੀ ਬਲਾ ਹੈ, ਲਾਲਚ ਕਰ ਰਹੇ ਜੀ। ਸਰਕਾਰ ਨੂੰ ਪੈਸਾ ਦੇਣਾ ਚਾਹੀਦਾ ਜੋ ਉਹਨਾਂ ਦਾ ਬਣਦਾ ਜੀ।
ਸੋ ਜੋ ਇਹ ਕਾਰਵਾਈ ਕੀਤੀ, ਵਧੀਆ ਜੀ?
ਬਿਲਕੁਲ ਸਹੀ ਕੀਤੀ ਹੈ ਜੀ, ਹਾਂਜੀ।
ਮੇਰਾ ਦੇਸ਼ਵੀਰ ਸਿੰਘ ਪਵਾਰ।
ਕਾਹਦਾ ਤੁਹਾਡਾ ਵੀਰ ਦਾ ਨਾਮ?
ਆਪਣਾ ਵੀਜ਼ਾ ਲਾਇਬ੍ਰੇਰੀ ਦੇ ਨਾਮ ਤੇ ਹੈ ਜੀ ਆਪਣੇ ਕੋਲ IELTS ਸੈਂਟਰ ਤੇ ਇਮੀਗ੍ਰੇਸ਼ਨ।
ਤੇ ਜਿਹੜੀ ਸਰਕਾਰ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਹਾਂਜੀ, ਠੀਕ ਹੈ ਜੀ, ਦੇਰ ਆਏ ਦਰੁਸਤ ਆਏ, ਹਨਾ। ਤੇ ਜੋ ਵੀ ਗਵਰਨਮੈਂਟ ਨੂੰ, ਮਾਨ ਸਾਹਿਬ ਦਾ ਵੀ ਬਿਆਨ ਮੈਂ ਪੜ੍ਹ ਰਿਹਾ ਸੀ, ਕੱਲ੍ਹ ਹੀ ਆਇਆ ਸੀ ਹਲੇ, ਕਿ ਜਿਹੜੇ ਨਜਾਇਜ਼ IELTS ਸੈਂਟਰ ਚੱਲ ਰਹੇ ਆ ਜਾਂ ਇਮੀਗ੍ਰੇਸ਼ਨ ਸੈਂਟਰ ਚੱਲ ਰਹੇ ਆ, ਉਹਨਾਂ ਤੇ ਕਾਰਵਾਈ ਕੀਤੀ ਜਾਏਗੀ। ਤੇ ਜੋ ਗਵਰਨਮੈਂਟ ਦੇ ਆਦੇਸ਼ ਆ, ਉਹ ਵੇਖੋ ਉਹ ਤੇ ਪੂਰੇ ਕਰਨੇ ਪੈਣੇ ਆ ਜੀ।
ਸਰ, ਕੈਨੇਡਾ ਵਿੱਚ ਕਾਫੀ ਬੱਚਿਆਂ ਦਾ ਭਵਿੱਖ ਖਰਾਬ ਹੋਇਆ,
ਬਿਲਕੁਲ, 700 ਬੱਚਾ ਉੱਥੋਂ ਉਹਨਾਂ ਨੇ ਡਿਪੋਰਟ ਕਰਤਾ ਜੀ। ਤੇ ਮੇਨਲੀ ਇਹੀ ਰੀਜ਼ਨ ਆ ਕਿ 2 ਨੰਬਰ ਦੇ ਡਾਕੂਮੈਂਟ ਬਣਾ ਬਣਾ ਕੇ ਇੱਧਰ ਏਜੰਟਸ ਜਿਹੜੀਆਂ ਤੇ ਦੁਕਾਨਾਂ ਹੱਟੀਆਂ ਖੁੱਲੀਆਂ ਹੋਈਆਂ, ਉਹ ਭੇਜੀ ਜਾ ਰਹੇ ਆ ਆਪਣੇ ਲਾਲਚ ਲਈ, ਤੇ ਉੱਧਰ ਜਾ ਕੇ ਬੱਚਿਆਂ ਦਾ ਫਿਊਚਰ ਜਿਹੜਾ ਸਪੋਇਲ ਹੋ ਰਿਹਾ, ਉਹ ਵਿਚਾਰੇ ਵਾਪਸ ਆ ਰਹੇ ਆ ਜੀ ਹੁਣ।
ਪਰ ਇੱਕ ਸਰ ਵਿੱਚ ਕੋਈ ਡਾਕੂਮੈਂਟ ਵੀ ਕੋਲ ਨਹੀਂ ਹੈਗੇ, ਕੋਈ ਬਹਿਸਬਾਜ਼ੀ ਵੀ ਹੋ ਰਹੀ ਹੈ।
ਤੇ ਚਲੋ, ਉਹਦੇ ਬਾਰੇ ਮੈਂ ਕੁਛ ਨਹੀਂ ਕਹਿ ਸਕਦਾ, ਮੈਂ ਤੇ ਆਪਣੀ ਗਰੰਟੀ ਦੇ ਸਕਦਾ ਜੀ, ਉਹਦੇ ਬਾਰੇ ਮੈਂ ਨਹੀਂ ਕੁਛ ਵੀ ਕਹਿ ਸਕਦਾ ਕਿ ਕਿਹਦੇ ਕੋਲ ਡਾਕੂਮੈਂਟ ਨਹੀਂ ਹੈਗੇ। ਚਲੋ, ਹੁਣ ਉਹਦੇ ਵਿੱਚ ਰਿਜ਼ਲਟ ਇਹੀ ਆ ਕਿ ਸਾਰੇ ਲਾਗੇ ਬੰਨੇ ਬੰਦ ਕਰਤੇ ਆ, ਸਰ ਹੁਣੀ ਆਏ ਸੀ ਤੇ ਵੀਜ਼ਾ ਲਾਇਬ੍ਰੇਰੀ ਓਪਨ ਆ ਜੀ। ਜੇ ਅਸੀਂ ਮਿਹਨਤ ਕੀਤੀ ਆ, ਜੇ ਆਪਾਂ ਬਣਾਏ ਆ, ਤੇ ਅੱਜ ਬਾਬਾ ਜੀ ਦੀ ਕਿਰਪਾ ਨਾਲ ਆਪਾਂ ਬੈਠੇ ਆ ਜੀ। ਖੁੱਲਾ ਵਾ ਸ਼ਟਰ ਖੁੱਲਾ, ਬਾਕੀ ਸਾਰੇ ਸ਼ਟਰ ਬੰਦ ਕਰ ਗਏ ਆ ਜੀ ਉਹ। ਤੇ ਬਸ ਇਹੀ ਗੱਲ ਹੈ ਜੀ।